ਹਾਂਜੀ, ਸਤਿ ਸ਼੍ਰੀ ਅਕਾਲ। ਇਹ ਕਹਾਣੀ ਹੈ ਰੂਸ ਦੀ ਇੱਕ ਔਰਤ NinaKutina ਦੀ।
ਬਿਲਕੁਲ, ਜਿਹੜੀ ਭਾਰਤ ਵਿੱਚ ਇੱਕ ਗੁਫਾ 'ਚ ਰਹਿ ਰਹੀ ਸੀ, ਪਰ ਹੁਣ ਉਹ ਸਥਿਤੀ ਬਦਲ ਗਈ ਹੈ। ਉਸ ਨੂੰ ਤੇ ਉਸ ਦੀਆਂ ਦੋ ਛੋਟੀਆਂ ਧੀਆਂ ਨੂੰ ਇੱਕ ਮਹਿਲਾ ਆਸ਼ਰਮ ਲਿਜਾਇਆ ਗਿਆ ਹੈ।
ਹਾਂ, ਤੇ ਇਹ ਪੂਰੀ ਸਥਿਤੀ ਮਤਲਬ ਕਈ ਸਵਾਲ ਖੜੇ ਕਰਦੀ ਹੈ, ਜਿਵੇਂ ਕਿ ਇੱਕ ਵਿਦੇਸ਼ੀ ਨਾਗਰਿਕ, ਉਹ ਵੀ ਬੱਚਿਆਂ ਨਾਲ, ਇਸ ਤਰ੍ਹਾਂ ਕਿਉਂ ਰਹਿ ਰਹੀ ਸੀ?
ਹਾਂ, ਕਾਨੂੰਨੀ ਪੱਖ ਕੀ ਹੈ, ਸੁਰੱਖਿਆ ਦਾ ਮਸਲਾ, ਖਾਸ ਕਰਕੇ ਬੱਚਿਆਂ ਦਾ।
ਬਿਲਕੁਲ, ਇਹ ਸਭ ਤੋਂ ਅਹਿਮ ਹੈ।
ਜਦੋਂ ਅਧਿਕਾਰੀਆਂ ਨੇ ਮਤਲਬ ਦਖਲ ਦਿੱਤਾ ਤਾਂ ਨੀਨਾ ਨੇ ਆਪਣੇ ਰਿਸ਼ਤੇਦਾਰਾਂ ਨੂੰ ਈਮੇਲ ਵੀ ਲਿਖੀ। ਉਸ 'ਚ ਕਾਫੀ ਦਰਦ ਸੀ। ਲਿਖਿਆ, ਸਾਡੀ ਗੁਫਾ ਵਾਲੀ ਸ਼ਾਂਤ ਜ਼ਿੰਦਗੀ ਉਹ ਖਤਮ ਹੋ ਗਈ, ਸਾਡਾ ਘਰ ਤਬਾਹ ਹੋ ਗਿਆ।
ਹੂੰ ਉਸਨੇ ਇਹ ਵੀ ਕਿਹਾ ਕਿ ਸਾਲਾਂ ਬੱਧੀ ਉਹ ਕੁਦਰਤ 'ਚ ਰਹੇ, ਖੁੱਲ੍ਹੇ ਆਕਾਸ਼ ਹੇਠ, ਪਰ ਕਦੇ ਕਿਸੇ ਜਾਨਵਰ ਜਾਂ ਸੱਪ ਨੇ ਨੁਕਸਾਨ ਨਹੀਂ ਪਹੁੰਚਾਇਆ।
ਹਾਂ, ਇਹ ਗੱਲ ਕਹੀ ਉਸਨੇ। ਉਸ ਦੀ ਭਾਰਤ ਯਾਤਰਾ ਵੈਸੇ ਦੋ ਹਜ਼ਾਰ ਸੋਲਾਂ 'ਚ ਸ਼ੁਰੂ ਹੋਈ ਸੀ, ਫਿਰ ਵੀਜ਼ਾ ਮਿਆਦ ਪੁੱਗ ਗਈ।
ਅੱਛਾ।
ਦੋ ਹਜ਼ਾਰ ਅਠਾਰਾਂ 'ਚ ਦੇਸ਼ ਛੱਡਿਆ, ਅ, ਨੇਪਾਲ ਗਈ, ਪਰ ਫਿਰ ਦੋ ਹਜ਼ਾਰ ਵੀਹ 'ਚ ਵਾਪਸ ਭਾਰਤ ਆ ਗਈ।
ਤਾਂ ਮਤਲਬ ਭਾਰਤ ਨਾਲ ਕੋਈ ਖਾਸ ਲਗਾਓ ਜ਼ਰੂਰ ਹੈ, ਪਰ ਵੀਜ਼ਾ ਨਿਯਮਾਂ ਦੀ ਉਲੰਘਣਾ, ਉਹ ਤਾਂ ਇੱਕ ਮੁੱਦਾ ਹੈ ਹੀ।
ਹਾਂ, ਉਹ ਤਾਂ ਹੈ। ਤੇ ਫਿਰ ਦੋ ਹਜ਼ਾਰ ਚੌਵੀ ਵਿੱਚ ਇੱਕ ਬਹੁਤ ਹੀ ਅ, ਦੁਖਦਾਈ ਘਟਨਾ ਵਾਪਰੀ।
ਜੀ।
ਉਸ ਦੇ ਇੱਕੀ ਸਾਲਾ ਪੁੱਤਰ ਦੀ ਮੌਤ ਹੋ ਗਈ ਇੱਕ ਬਾਈਕ ਹਾਦਸੇ ਵਿੱਚ।
ਓਹ, ਬਹੁਤ ਮਾੜਾ ਹੋਇਆ। ਇਹ ਤਾਂ ਬਹੁਤ ਵੱਡਾ ਸਦਮਾ ਹੋਵੇਗਾ।
ਹਾਂਜੀ, ਤੇ ਉਸ ਦੇ ਇੱਕ ਗਿਆਰਾਂ ਸਾਲ ਦੇ ਬੇਟੇ ਬਾਰੇ ਕੋਈ ਖਬਰ ਨਹੀਂ ਮਿਲੀ ਹੈ। ਹੁਣ ਸਿਰਫ ਦੋ ਧੀਆਂ ਨਾਲ ਨੇ ਉਹ, ਇੱਕ ਛੇ ਸਾਲ ਦੀ ਯੂਕਰੇਨ 'ਚ ਜਨਮੀ ਤੇ ਦੂਜੀ ਛੋਟੀ ਜਿਸ ਦਾ ਜਨਮ ਇੱਥੇ ਭਾਰਤ ਵਿੱਚ ਹੋਇਆ।
ਅੱਛਾ। ਤੇ ਇਸ ਹਾਦਸੇ ਤੋਂ ਬਾਅਦ ਹੀ ਉਹ ਗੁਫਾ 'ਚ ਰਹਿਣ ਗਈ, ਉਹ ਗੁਫਾ ਜਿਸ ਨੂੰ ਉਹ ਪਹਿਲਾਂ ਅ, ਕੀ ਕਹਿੰਦੇ ਨੇ, ਧਿਆਨ ਲਈ ਵਰਤਦੀ ਸੀ।
ਹਾਂ, ਉਹ ਇਹੀ ਕਹਿੰਦੀ ਹੈ। ਤੇ ਹੁਣ ਇੱਕ ਹਫ਼ਤੇ ਲਈ ਉਹ ਗੁਫਾ ਹੀ ਉਸ ਦਾ ਤੇ ਬੱਚਿਆਂ ਦਾ ਘਰ ਬਣ ਗਈ।
ਇਹ ਸੋਚਣ ਵਾਲੀ ਗੱਲ ਹੈ ਫਿਰ, ਕੀ ਇਹ ਸਿਰਫ ਮਜਬੂਰੀ ਸੀ ਸਿਰ ਛੁਪਾਉਣ ਲਈ, ਜਾਂ ਇਸ ਦੁਖਾਂਤ ਤੋਂ ਬਾਅਦ ਇੱਕ ਤਰ੍ਹਾਂ ਨਾਲ ਦੁਨੀਆ ਤੋਂ ਟੁੱਟ ਕੇ ਕੁਦਰਤ 'ਚ ਜਾਣ ਦੀ ਕੋਸ਼ਿਸ਼ ਸੀ?
ਹਾਂ, ਕਹਿ ਸਕਦੇ ਹਾਂ, ਅਕਸਰ ਵੱਡੇ ਸਦਮੇ ਇਨਸਾਨ ਨੂੰ ਅਜਿਹੇ ਕਦਮ ਚੁੱਕਣ ਲਈ ਮਜਬੂਰ ਕਰ ਦਿੰਦੇ ਨੇ।
ਬਿਲਕੁਲ।
ਪਰ ਨੀਨਾ ਨੇ ਖੁਦ ਏ ਐਨ ਆਈ ਨੂੰ ਜੋ ਕਿਹਾ, ਉਹ ਉਸ ਦੇ ਪੱਖ ਨੂੰ ਸਾਹਮਣੇ ਰੱਖਦਾ ਹੈ। ਕਹਿੰਦੀ, ਸਾਨੂੰ ਕੁਦਰਤ ਵਿੱਚ ਰਹਿਣ ਦਾ ਤਜਰਬਾ ਹੈ। ਅਸੀਂ ਮਰਨ ਨਹੀਂ ਗਏ, ਮੈਂ ਧੀਆਂ ਨੂੰ ਮਰਨ ਲਈ ਨਹੀਂ ਲਿਆਈ।
ਹੂੰ।
ਉਹ ਖੁਸ਼ ਸਨ, ਅਸੀਂ ਕਲਾ ਬਣਾਈ, ਮਿੱਟੀ ਨਾਲ ਖੇਡਿਆ ਤੇ ਸਵਾਦ ਭੋਜਨ ਬਣਾਇਆ। ਮਤਲਬ ਉਹ ਜ਼ੋਰ ਦੇ ਰਹੀ ਹੈ ਕਿ ਬੱਚਿਆਂ ਲਈ ਇਹ ਇੱਕ ਚੰਗਾ ਅਨੁਭਵ ਸੀ।
ਦੇਖੋ, ਉਸ ਦਾ ਆਪਣਾ ਅਨੁਭਵ ਹੋ ਸਕਦਾ ਹੈ, ਪਰ ਸਮਾਜਿਕ ਤੌਰ ਤੇ ਜਾਂ ਕਾਨੂੰਨੀ ਤੌਰ ਤੇ ਖਾਸ ਕਰਕੇ ਬੱਚਿਆਂ ਲਈ ਇਸ ਨੂੰ ਸੁਰੱਖਿਅਤ ਨਹੀਂ ਮੰਨਿਆ ਜਾ ਸਕਦਾ ਹੈ ਨਾ?
ਸਹੀ ਗੱਲ ਹੈ।
ਜੰਗਲੀ ਜਾਨਵਰ, ਮੌਸਮ, ਸਿਹਤ ਸਹੂਲਤਾਂ ਦੀ ਕਮੀ, ਇਹ ਸਭ ਖਤਰੇ ਤਾਂ ਹਨ ਹੀ।
ਬਿਲਕੁਲ। ਤੇ ਹੁਣ ਖਬਰ ਇਹੀ ਹੈ ਕਿ ਭਾਰਤੀ ਅਧਿਕਾਰੀ ਕਹਿ ਰਹੇ ਨੇ ਕਿ ਭਾਵੇਂ ਨੀਨਾ ਭਾਰਤ 'ਚ ਰਹਿਣਾ ਚਾਹੁੰਦੀ ਹੈ, ਉਸ ਨੂੰ ਤੇ ਉਸ ਦੀਆਂ ਧੀਆਂ ਨੂੰ ਰੂਸ ਵਾਪਸ ਭੇਜਿਆ ਜਾਵੇਗਾ।
ਹਾਂ। ਅੱਛਾ, ਮਤਲਬ ਡਿਪੋਰਟ ਕਰਨਗੇ ਉਸ ਦੀ ਇੱਛਾ ਦੇ ਵਿਰੁੱਧ।
ਹਾਂਜੀ।
ਇਸ ਤੇ ਇੱਕ ਪੁਲਿਸ ਅਧਿਕਾਰੀ ਨੇ, ਨਾਰਾਇਣਾ ਨੇ, ਬਿਆਨ ਵੀ ਦਿੱਤਾ ਹੈ। ਉਹਨਾਂ ਨੇ ਸਾਫ਼ ਕਿਹਾ, ਉਹ ਨਹੀਂ ਜਾਣਾ ਚਾਹੁੰਦੀ, ਕੁਦਰਤ ਨਾਲ ਪਿਆਰ ਹੈ ਉਸ ਨੂੰ, ਪਰ ਸਾਨੂੰ ਨਿਯਮਾਂ ਮੁਤਾਬਿਕ ਚੱਲਣਾ ਪੈਣਾ।
ਹਾਂ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਗੁਫਾ 'ਚ ਰਹਿਣਾ ਖਤਰਨਾਕ ਹੈ, ਖਾਸ ਕਰਕੇ ਦੋ ਬੱਚਿਆਂ ਨਾਲ।
ਬਿਲਕੁਲ। ਇੱਥੇ ਹੀ ਤਾਂ ਉਹ ਟਕਰਾਅ ਆਉਂਦਾ ਹੈ, ਇੱਕ ਪਾਸੇ ਨਿੱਜੀ ਇੱਛਾ, ਕੁਦਰਤ ਪ੍ਰੇਮ, ਤੇ ਦੂਜੇ ਪਾਸੇ ਕਾਨੂੰਨ ਤੇ ਬੱਚਿਆਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ।
ਹੂੰ ਇਹੀ ਇਸ ਕੇਸ ਦਾ ਸਭ ਤੋਂ ਅਹਿਮ ਪਹਿਲੂ ਹੈ। ਤਾਂ ਇਹ ਸੀ NinaKutina ਦੀ ਕਹਾਣੀ, ਇੱਕ ਅਜੀਬ ਜਿਹਾ ਕੁਦਰਤ ਨਾਲ ਰਿਸ਼ਤਾ, ਨਿੱਜੀ ਦੁਖਾਂਤ, ਕਾਨੂੰਨੀ ਉਲਝਣਾਂ।
ਤੇ ਅੰਤ ਵਿੱਚ ਸਰਕਾਰੀ ਦਖਲਅੰਦਾਜ਼ੀ।
ਹਾਂ।
ਇਹ ਪੂਰਾ ਮਾਮਲਾ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਦੇਖੋ, ਕੁਦਰਤ ਨਾਲ ਜੁੜਨ ਦੀ ਇੱਛਾ ਤਾਂ ਬਹੁਤ ਲੋਕਾਂ 'ਚ ਹੁੰਦੀ ਹੈ, ਪਰ ਜਦੋਂ ਇਹ ਇੱਛਾ ਸਮਾਜ ਦੇ ਨਿਯਮਾਂ ਜਾਂ ਕਹਿ ਲਓ ਬੱਚਿਆਂ ਦੀ ਭਲਾਈ ਦੀਆਂ ਜ਼ਿੰਮੇਵਾਰੀਆਂ ਨਾਲ ਟਕਰਾਉਂਦੀ ਹੈ,
ਤਾਂ ਫਿਰ ਸੰਤੁਲਨ ਕਿਵੇਂ ਬਣੇ?
ਹਾਂਜੀ, ਇੱਕ ਵਿਅਕਤੀ ਦੀ ਆਜ਼ਾਦੀ ਕਿੱਥੇ ਤੱਕ ਹੈ, ਖਾਸ ਕਰਕੇ ਜਦੋਂ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੋਵੇ?
ਸਹੀ ਕਿਹਾ।
ਨਾਲੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਕੀ ਸੁਰੱਖਿਆ ਦੀ ਪਰਿਭਾਸ਼ਾ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ ਜਾਂ ਵੱਖਰੇ-ਵੱਖਰੇ ਜੀਵਨ ਸ਼ੈਲੀਆਂ ਲਈ ਇਸ ਦੇ ਮਾਪਦੰਡ ਵੱਖਰੇ ਹੋ ਸਕਦੇ ਹਨ? ਇਸ ਦਾ ਕੋਈ ਸੌਖਾ ਜਵਾਬ ਨਹੀਂ ਹੈ ਮੇਰੇ ਖਿਆਲ 'ਚ।
ਬਿਲਕੁਲ, ਇਹ ਇੱਕ ਗੁੰਝਲਦਾਰ ਸਵਾਲ ਹੈ ਜਿਸ ਤੇ ਵਿਚਾਰ ਕਰਨ ਦੀ ਲੋੜ ਹੈ।